ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ 8427019817। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਪਿੰਡ ਦਾ ਨਾਮ ਤੇ ਐਡਰੈਸ ਦੱਸਿਓ ਜੀ।
ਪਿੰਡ ਚੀਮਾ ਜੀ, ਨਾਮ ਕਾਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ 9779198810, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਇੱਥੋਂ ਵੀਡੀਓ ਕਵਰ ਕਰਦੇ ਪਏ ਆ। ਪਹਿਲਾ ਨੰਬਰ ਜਿਹੜੀ ਵੱਡੀ ਮੱਝ ਦੇਖ ਰਹੇ ਆ, ਸੂਆ ਕਿਹੜਾ ਸੂਈ ਵੀ ਹੈ ਜੀ?
ਇਹ ਤੀਜੇ ਸੂਏ ਵੀਰੇ।
ਜੀ, ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 12-13 ਦਿਨ ਹੋ ਗਏ ਜੀ।
ਸਰ 12-13 ਦਿਨ ਹੋ ਗਏ ਸੂਈ ਨੂੰ। ਬੱਚਾ ਇਹਦੇ ਪਿੱਛੇ ਉਹ ਖੜਿਆ, ਬੱਚੇ ਦੋਨੇ ਹਨਾ?
ਹਾਂਜੀ, ਕੱਟੀਆਂ ਦੋਨਾਂ ਬੱਚੇ।
ਅੱਛਾ, ਦੋਨਾਂ ਮਗਰ ਕੱਟੀਆਂ। ਤੇ ਦੁੱਧ ਚੋਣ ਦਾ ਕਿੰਨਾ ਹਾਜ਼ਰਾ?
ਹਾਂਜੀ ਹਾਂਜੀ। 15 ਲੀਟਰ ਤਿਆਰ ਆ ਜੀ ਦੁੱਧ।
ਦੋ ਟਾਈਮ ਚਵਾ ਕੇ ਦੇ ਦਾਂਗੇ।
ਹਾਂ, ਚਾਰ ਟਾਈਮ
7 ਲੀਟਰ ਪਰ ਟਾਈਮ ਦਾ ਚੋਣ ਦਾ ਜਮਾ ਨਿਬੜੂਗਾ।
ਜਮਾ ਨਹੀਂ ਪੜੂ।
ਤੇ ਚੋਣ ਚਵਾ ਧਾਰ ਦੀ ਇੱਕ ਨੰਬਰ ਆ।
ਪੂਰੀ ਇੱਕ ਨੰਬਰ ਹੈ ਜੀ।
ਤੇ ਰੇਟ ਵਗੈਰਾ ਕੀ ਰਹਿਣਗੇ ਇਹਨਾਂ ਦੇ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਤੋਰਿਓ ਬਾਹਰ। ਸੋ ਵੀਰ, ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਤੇ ਚੰਗੇ ਵਜਨ ਵਜੂਦ ਵਾਲੀ ਮੈਂਹ, ਤੀਜਾ ਸੂਆ ਤੇ ਚੰਗੀ ਨਸਲ ਜਾਤ ਵਾਲੀ ਮੈਂਹ ਆ। ਤੇ ਥੱਲੇ ਲੇਵਾ ਵਗੈਰਾ ਦੇਖੋ, ਫਿਟਨੈਸ ਲੇਵੇ ਦੀ, ਕੰਪੈਕਟ ਹਵਾਨਾ, ਨਾ ਕੋਈ ਟੁੱਟਮਾ ਨਾ ਕੋਈ ਡੁੱਕਮਾ। ਤੇ ਚੋਣ ਚਵਾ ਦਾ ਥਣ ਦੇਖ ਕੇ ਪਤਾ ਲੱਗ, ਜਿਵੇਂ ਕਹਿੰਦਾ ਪਿੰਡ ਦਾ ਘੀਰਾਂ ਤੋਂ ਪਤਾ ਲੱਗ ਜਾਂਦਾ। ਤੇ ਕਹਿੰਦਾ ਬਾਬਾ ਅੰਦਾਜ਼ਾ ਲਾਈਏ ਆਪਾਂ ਫਿਰ ਗੇਜ ਮਾਰੂ 17 18 ਦੇ ਵੀਰੇ।
ਹਾਂ ਜੀ ਹਾਂ, ਜਾ ਸਕਦੀ ਵਧੀਆ ਸੇਵਾ ਕਰੂ ਅਗਲਾ ਵਧੀਆ।
ਅੱਛਾ, ਕਹਿੰਦਾ ਬਾਬਾ 17 ਕਿਲੋ ਦੁੱਧ ਮੰਨ ਕੇ ਬੰਦਾ ਲੈ ਜੇ।
ਲੈ ਜੀ ਹਾਂ।
ਤੇ ਕੱਦ ਕਾਠ ਚੋਣ ਚਵਾ ਦੀ ਬੜੀ ਚੰਗੀ ਆ ਹਨਾ?
ਪੂਰੀ ਚੰਗੀ ਹੈ
ਅੱਗੇ 2 ਨੰਬਰ ਜਿਹੜੀ ਝੋਟੀ ਦੇਖ ਰਹੇ ਆ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਅੱਛਾ, ਇਹਨੂੰ ਕਹਿਵਾ ਦੇਣਾ ਅੱਜ?
ਇਹਨੂੰ ਤਾਂ ਪੰਜਵਾਂ ਛੇਵਾਂ ਦਿਨ ਹੀ ਹੈ ਸੂਈ ਨੂੰ।
ਅੱਛਾ, ਕਿੰਨਾ ਦੁੱਧ ਹੁਣ ਚੋਣ ਦਾ ਹਾਜ਼ਰਾ?
ਇਹ ਥੱਲੇ 13 ਲੀਟਰ ਤਿਆਰ ਹੈ
ਅੱਛਾ, 6.5 ਲੀਟਰ ਪਰ ਟਾਈਮ।
ਆ ਟਾਈਮ ਦਾ ਤਿਆਰ ਹੈ।
ਇਹਦਾ ਰੇਟ ਵੀ ਫੋਨ ਤੇ ਰਹੂਗਾ।
ਹਾਂਜੀ, ਰੇਟ ਫੋਨ ਤੇ ਹੈ ਜੀ।
ਚੋਣ ਚਵਾ ਦੀ ਖਰੀ ਹੈ ਬਿਲਕੁਲ, ਕੋਈ ਭੂਰ ਸਰਲਾ ਕੁਛ?
ਜਮਾ ਇੱਕ ਨੰਬਰ, ਜਮਾ ਜਮਾ ਜੀ।
ਅੱਛਾ, ਕਹਿੰਦਾ ਬਾ ਲੰਘ ਜੂ 15 ਤੋਂ ਗਾਹਾਂ ਹੈ।
15 ਪਲੱਸ ਜਾਊਗੀ ਜੀ।
ਅੱਛਾ, ਕਹਿੰਦਾ ਬਾ ਇਹਨੂੰ 15 ਮੰਨ ਕੇ ਲੈ ਲਈ, ਉਹਨੂੰ 17 ਮੰਨ ਕੇ।
ਉਹਨੂੰ 17 ਮੰਨ ਕੇ ਚੱਲੋ।
ਬੱਚੇ ਦੋਨਾਂ ਮਗਰ ਕੱਟੀਆਂ, ਤੋਰੀ ਬਾਹਰ ਨੂੰ ਕਰਿਆ ਇਹਨੂੰ।
ਦੋਨਾਂ
ਸੋ ਵੀਰੋ, ਕੱਦ ਕਾਠ ਵਗੈਰਾ, ਜਿੰਦ ਜਾਨ ਵਗੈਰਾ ਪੂਰੀ ਓਕੇ ਆ। ਤੇ ਥਣ ਦੇਖੋ, ਫੁੱਟ ਫੁੱਟ ਸਵਾ ਫੁੱਟ ਦੀ ਵਿੱਥੀ ਤੇ ਪਿਆ। ਤੇ ਥੱਲੋਂ ਦੇਖ ਕੇ ਪਤਾ ਲੱਗਦਾ ਤਾਂ ਮੂਹਰਲੀ ਗਾੜੀ ਦੇ ਵਿੱਚ ਸਵਾ ਫੁੱਟ ਦਾ ਫਾਸਲਾ ਪਿਆ। ਤੇ ਹਾਲੇ ਟਾਈਮ ਵੱਜਿਆ ਜਿਹੜੇ 3 ਵਜੇ ਹਾਲੇ। ਤੇ ਗਰਦਨ ਗੁਰਦਨ ਦੇਖੋ, ਜਿਵੇਂ ਬੋਤੇ ਜਿਹੜੀ ਗਰਦਨ ਇਹਦੀ। ਤੇ ਦੁੱਧ ਦੀ ਕੁਆਲਿਟੀ, ਬਾਕੀ ਮਗਰ ਬੱਚੇ ਆ ਕੇ ਕੱਟੀਆਂ, ਦੋਨੇ ਬੱਚੇ ਆਪਾਂ ਦਿਖਾ ਦਿੰਦੇ ਹਾਂ, ਜਿੰਦ ਜਾਨ ਵਾਲੇ ਚੰਗੀ ਪਿੱਠ ਕੁਆਲਿਟੀ ਵਾਲੀਆਂ ਝੋਟੀਆਂ, ਤੀਜਾ ਸੂਆ ਦੂਜਾ ਸੂਆ। ਭਾਂਡਾ ਆਪਦਾ ਘਰੋਂ ਲੈ ਕੇ ਆਇਓ, ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਓ। ਤੇ 9779198810 ਵੀਰ ਦਾ ਮੋਬਾਈਲ ਨੰਬਰ ਆ। ਸੋ ਬੱਚੇ ਤੁਸੀਂ ਦੇਖ ਸਕਦੇ ਹੋ, ਕੱਚੇ ਬੱਚੇ ਆ, ਦੋਨਾਂ ਦੇ ਹੀ ਪਿੱਛੇ ਹੀ ਕੱਟੀਆਂ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।